ਨਮਸਕਾਰ, ਆਸ਼ੀਸ਼ ਮਿੱਤਲ ਇੱਥੇ ਆਰਸੀਨ ਤੋਂ। ਦੋਸਤੋ, ਅੱਜ ਮੇਰੇ ਕੋਲ ਤੁਹਾਡੇ ਲਈ ਇੱਕ ਟੀਵੀ ਯੂਨਿਟ ਹੈ, ਜਾਂ ਮੈਨੂੰ ਯੂਨਿਟ ਕਹਿਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਟੀਵੀ ਅਪ੍ਰਸੰਗਿਕ ਹਨ। ਸਾਡੇ ਕੋਲ ਹੁਣ ਜ਼ਿਆਦਾਤਰ LED। ਹੁਣ ਇਹ 8 ਫੁੱਟ ਖੱਬੇ ਤੋਂ ਸੱਜੇ ਹੈ। ਡੂੰਘਾਈ 21 ਇੰਚ ਅਤੇ ਉਚਾਈ 24 ਹੈ। 24 ਇੰਚ 2 ਫੁੱਟ ਹੈ। ਹੁਣ ਅਸੀਂ ਉਹੀ ਇਕਾਈ 4 ਫੁੱਟ, 5 ਫੁੱਟ, 6 ਫੁੱਟ, 7 ਫੁੱਟ ਵਿੱਚ ਬਣਾ ਲਈ ਹੈ। ਇਹ ਅਤੇ ਹੈ। ਇਸ ਵਿੱਚ 6 ਦਰਾਜ਼ ਹਨ, ਦੋ ਸਿਖਰ ਤੇ ਅਤੇ ਚਾਰ ਦੂਜੀ ਕਤਾਰ ਤੇ, ਅਤੇ ਬਕਸਿਆਂ ਦੇ ਸੈੱਟ ਅਤੇ ਹੋਰ ਚੀਜ਼ਾਂ ਲਈ ਮੱਧ ਵਿੱਚ ਖੁੱਲ੍ਹਾ ਖੇਤਰ, ਜੋ ਤੁਸੀਂ ਇੱਥੇ ਰੱਖਣਾ ਚਾਹੁੰਦੇ ਹੋ। ਹੁਣ ਯੂਨਿਟਾਂ ਨੂੰ ਮੂਲ ਰੂਪ ਵਿੱਚ ਦੋ ਬਿੰਦੂਆਂ ਤੇ ਤਿਆਰ ਕੀਤਾ ਗਿਆ ਹੈ। ਪਹਿਲਾ ਉਹ ਥਾਂ ਹੈ ਜੋ ਤੁਹਾਡੇ ਕੋਲ ਹੈ ਜਿੱਥੇ ਤੁਸੀਂ ਇਸ ਨੂੰ ਰੱਖਣਾ ਚਾਹੁੰਦੇ ਹੋ। ਦੂਜੀ ਗੱਲ ਇਹ ਹੈ ਕਿ ਤੁਹਾਡੇ ਕੋਲ ਤੇ ਦਾ ਆਕਾਰ ਹੈ। ਹੁਣ ਮੈਨੂੰ ਇਹ ਦੱਸਣ ਦਿਓ ਕਿ ਇਹ ਕਿਵੇਂ ਕੰਮ ਕਰਦਾ ਹੈ। ਮੰਨ ਲਓ ਕਿ ਤੁਹਾਡੇ ਕੋਲ 60 ਇੰਚ ਦੀ ਹੈ, ਜੋ ਤੁਹਾਡੇ ਟੀਵੀ ਦੇ ਆਕਾਰ ਜਾਂ ਬਾਕਸ ਤੇ ਦਰਸਾਈ ਗਈ ਹੈ। ਹੁਣ ਉਹ ਆਕਾਰ ਜਿਸ ਦੀ ਉਹ ਗਣਨਾ ਕਰਦੇ ਹਨ, ਟੀਵੀ ਮੁੰਡੇ ਮੁੰਡੇ ਉਹ ਤਿਰਛੇ ਤੌਰ ਤੇ ਇਸ ਦੀ ਗਣਨਾ ਕਰਦੇ ਹਨ। ਸੋ ਇੱਕ ਕੋਨਾ ਕੋ ਉੱਤਰ ਕੋਨਾ। ਇਹ ਉਹ ਥਾਂ ਹੈ ਜਿੱਥੇ ਵਿਕਰਣ ਦਾ ਆਕਾਰ ਗਿਣਿਆ ਜਾਂਦਾ ਹੈ ਅਤੇ ਯੂਨਿਟ ਦੇ ਬਕਸੇ ਤੇ ਇਸ ਦਾ ਜ਼ਿਕਰ ਕੀਤਾ ਜਾਂਦਾ ਹੈ। ਸਾਨੂੰ ਲੋੜ ਹੈ ਲੰਬਾਈ ਅਤੇ ਉਚਾਈ ਵਿੱਚ ਆਕਾਰ। ਇਸ ਲਈ ਸਾਨੂੰ ਖੱਬੇ ਤੋਂ ਸੱਜੇ ਆਕਾਰ ਅਤੇ ਯੂਨਿਟ ਦੀ ਉਚਾਈ ਦੀ ਲੋੜ ਹੈ ਆਪਣੇ ਟੀਵੀ ਸਟੈਂਡ ਨੂੰ ਡਿਜ਼ਾਈਨ ਕਰਨ ਲਈ। ਹੁਣ ਇਹ ਕਿਵੇਂ ਕੰਮ ਕਰਦਾ ਹੈ? ਮੰਨ ਲਓ ਕਿ ਇਹ ਸਾਡੇ ਕੋਲ ਟੀਵੀ ਯੂਨਿਟ ਹੈ ਅਤੇ ਕੋਈ ਟੀਵੀ ਦੇਖਣ ਲਈ ਇਸ ਯੂਨਿਟ ਦੇ ਬਿਲਕੁਲ ਸਾਹਮਣੇ ਬੈਠਾ ਹੈ। ਹੁਣ ਅੱਖਾਂ ਦਾ ਪੱਧਰ ਸਾਨੂੰ ਦੇਖਣਾ ਹੈ ਕਿ ਕੀ ਸਾਡੇ ਕੋਲ ਵੱਡੀ ਇਕਾਈ ਹੈ ਜਾਂ ਜੇ ਸਾਡੀ ਛੋਟੀ ਇਕਾਈ ਹੈ। ਇਸ ਅਨੁਸਾਰ ਇਸ ਨੂੰ ਕੰਧ ਜਾਂ ਯੂਨਿਟ ਤੇ ਐਡਜਸਟ ਕੀਤਾ ਜਾਣਾ ਚਾਹੀਦਾ ਹੈ। ਜੇਕਰ ਤੁਸੀਂ ਇਸ ਤੇ ਰੱਖਣਾ ਚਾਹੁੰਦੇ ਹੋ ਤਾਂ ਅੱਖਾਂ ਦਾ ਪੱਧਰ ਸਹੀ ਹੋਣਾ ਚਾਹੀਦਾ ਹੈ। ਜੇਕਰ ਇਹ ਬਹੁਤ ਘੱਟ ਹੈ, ਟੀਵੀ ਦੀ ਉਚਾਈ ਘੱਟ ਹੋਵੇਗੀ। ਜੇ ਇਹ ਬਹੁਤ ਜ਼ਿਆਦਾ ਹੈ ਤਾਂ ਇਹ ਦੁਬਾਰਾ ਆਰਾਮਦਾਇਕ ਨਹੀਂ ਹੋਵੇਗਾ। ਇਸ ਲਈ ਇਸ ਦੀ ਉਚਾਈ ਉਸੇ ਅਨੁਸਾਰ ਐਡਜਸਟ ਕੀਤੀ ਜਾਂਦੀ ਹੈ। ਇਹ 24 ਹੈ, ਤੁਸੀਂ 28 ਤੱਕ ਜਾ ਸਕਦੇ ਹੋ, ਤੁਸੀਂ 30 ਤੱਕ ਜਾ ਸਕਦੇ ਹੋ। ਇਹ ਤੁਹਾਡੀ ਇੱਛਾ ਹੈ। ਪਰ ਟੀਵੀ ਦੇ ਆਕਾਰ ਅਤੇ ਯੂਨਿਟ ਦੇ ਪਾਰ ਬੈਠੇ ਵਿਅਕਤੀ ਦੀ ਅੱਖ ਦੇ ਪੱਧਰ ਤੇ ਵਿਚਾਰ ਕੀਤਾ ਜਾਣਾ ਚਾਹੀਦਾ ਹੈ। ਡਿਜ਼ਾਈਨ ਦੇ ਅਨੁਸਾਰ ਆਕਾਰ ਅਤੇ ਸਭ ਕੁਝ ਕੀਤਾ ਗਿਆ ਹੈ। ਇਹ ਟੀਕ ਦੀ ਲੱਕੜ ਅਤੇ ਟੀਕ ਗੋਲਡ ਪੇਂਟ ਹੈ। ਅਤੇ ਜੇਕਰ ਤੁਸੀਂ ਕੋਈ ਹੋਰ ਰੰਗ ਚਾਹੁੰਦੇ ਹੋ, ਤੁਹਾਨੂੰ ਕੋਈ ਹੋਰ ਆਕਾਰ ਚਾਹੀਦਾ ਹੈ, ਤੁਸੀਂ ਇਸ ਨੂੰ ਕੁਦਰਤੀ ਫਿਨਿਸ਼ ਜਾਂ ਅਖਰੋਟ ਫਿਨਿਸ਼ ਜਾਂ ਕਿਸੇ ਹੋਰ ਰੰਗ ਵਿੱਚ ਚਾਹੁੰਦੇ ਹੋ, ਜਿਵੇਂ ਕਿ ਚਿੱਟਾ ਜਾਂ ਗੋਲਡ ਜਾਂ ਸੋਨੇ ਦੇ ਨਾਲ ਆਫ ਵਾਈਟ ਵਰਕਰ। ਕੋਈ ਵੀ ਰੰਗ ਜੋ ਤੁਸੀਂ ਚਾਹੁੰਦੇ ਹੋ, ਅਸੀਂ ਤੁਹਾਡੇ ਆਕਾਰ ਲਈ ਇਹ ਕਰ ਸਕਦੇ ਹਾਂ। ਅਸੀਂ ਤੁਹਾਡੀ ਪਸੰਦ ਦੇ ਅਨੁਸਾਰ ਬਣਾ ਸਕਦੇ ਹਾਂ ਅਤੇ ਡਿਜ਼ਾਈਨ ਤੁਹਾਡੇ ਸਾਹਮਣੇ ਹੈ। ਜੇਕਰ ਤੁਹਾਨੂੰ ਕੋਈ ਹੋਰ ਡਿਜ਼ਾਈਨ ਪਸੰਦ ਹੈ ਤਾਂ ਸਾਨੂੰ ਦੱਸੋ ਕਿ ਅਸੀਂ ਤੁਹਾਡੇ ਲਈ ਇਹ ਬੈਂਗਲੁਰੂ ਜਾ ਰਹੇ ਹਾਂ ਅਤੇ ਬਣਾ ਸਕਦੇ ਹਾਂ।
ਭਾਰਤ ਵਿੱਚ ਕਿਤੇ ਵੀ ਤੁਸੀਂ ਚਾਹੁੰਦੇ ਹੋ, ਅਸੀਂ ਉੱਥੇ ਪਹੁੰਚਾ ਸਕਦੇ ਹਾਂ। ਭਾਰਤ ਤੋਂ ਬਾਹਰ ਅਸੀਂ ਜ਼ਿਆਦਾਤਰ ਸਥਾਨਾਂ 'ਤੇ ਪਹੁੰਚਾ ਰਹੇ ਹਾਂ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਅਤੇ ਅਸੀਂ ਤੁਹਾਡੀ ਲੋੜ ਅਨੁਸਾਰ ਕੀਮਤ ਪ੍ਰਾਪਤ ਕਰਾਂਗੇ। ਇਹ ਤੁਹਾਡੇ ਸਾਹਮਣੇ ਇਕਾਈ ਹੈ। ਆਰਸੇਨ ਦਾ ਕੰਮ। ਉਮੀਦ ਹੈ ਤੁਹਾਨੂੰ ਇਹ ਪਸੰਦ ਆਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ।